ਮਾਏ ਮੈਂਦਰ ਸਿੰਘ ਪੈਣੀ ਵਾਗਾ ਬੀਕੇ ਜੂ ਡਕੌਂਡਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ ਅੱਜ ਅਸੀਂ ਜੋਗੇ ਥਾਣੇ ਦਾ ਮੁਕੰਮਲ ਘਰਾਓ ਕੀਤਾ ਹੋਇਆ ਕਾਰਨ ਇਹ ਆ ਵੀ ਢੱਲਵਾ ਦੇ ਬੁਰਜ ਦਾ ਕਿਸਾਨ ਇੱਕ ਕਿਉਂਕਿ ਉਹਨੇ ਗੱਠਾਂ ਬਣਾਈਆਂ ਹੋਈਆਂ ਸੀਗੀਆਂ ਗੱਠੇ ਇੱਕ ਚੱਕਣ ਤੋਂ ਉਹ ਟਰਾਲੇ ਵਾਲਾ ਛੱਡ ਗਿਆ ਉਹਨੂੰ ਖੜਿਆ ਕੇ ਅੱਗ ਲਾਈ ਜਾਂਦਾ ਸੀਗਾ ਤੇ ਨਾਲ ਐਸ ਐਚਓ ਜੋਗਾ ਉੱਥੋਂ ਦੀ ਲੰਘਿਆ ਜਾਵੇ ਜਦੋਂ ਤਾਂ ਉਹ ਐਸ ਐਚਓ ਨੇ ਗ੍ਰਿਫਤਾਰ ਕਰਕੇ ਉਹ ਕਿਸਾਨ ਨੂੰ ਥਾਣੇ ਦੇ ਵਿੱਚ ਲਿਆ ਕੇ ਬੰਦ ਕਰਤਾ ਦੁੱਖ ਦੀ ਗੱਲ ਇਹ ਆ ਵੀ ਕਿਸਾਨ ਨੂੰ ਧੀਆਂ ਭੈਣਾਂ ਦੇ ਨਾਲ ਗਾਲਾਂ ਦਿੱਤੀਆਂ ਤੇ ਲਿਆ ਕੇ ਹਜੇ ਤੱਕ ਬੰਦ ਐ 5:30 ਹੋ ਗਏ ਐ ਤੇ ਕਿਸਾਨ ਨੂੰ ਨਹੀਂ ਛੱਡ ਰਿਹਾ ਤੇ ਹੁਣ ਅੰਦਰ ਜਦੋਂ ਸਾਰੀ ਮਾਨਸਾ ਜ਼ਿਲ੍ਹੇ ਦੇ ਕਿਸਾਨ ਜੱਸੇ ਬੰਦੀਆਂ ਆ ਕੇ ਮਾਰ ਕੇ ਬੈਗੀਆਂ ਧਰਨਾ ਲਾ ਲਿਆ ਤਾਂ ਹੁਣ ਅੰਦਰ ਮੀਟਿੰਗ ਕੀਤੀ ਸੀ ਮੀਟਿੰਗ ਦੇ ਵਿੱਚ ਵੀ ਕੋਈ ਬਹੁਤਾ ਉਹਨੇ ਸਿਆਣਫਲੀ ਗੱਲ ਨਹੀਂ ਕੀਤੀ ਜਾਦੇ ਸਰਕਾਰ ਦਾ ਕਮਾਊ ਪੁੱਤ ਕਹਾਉਣਾ ਕਰਕੇ ਅ ਚਾਰੇ ਜ਼ਿਲ੍ਹੇ ਦੇ ਵਿੱਚ ਜੇ ਅਸੀਂ ਕਿਹਾ ਵੀ ਕੱਲੇ ਥਾਣੇ ਨੇ ਇੱਕ ਬੰਦਾ ਕਿਸਾਨ ਕਿਉਂ ਗਰਪਦਰ ਕੀਤਾ ਐਡਾ ਕੀ ਇਹ ਦੋਸ਼ੀ ਐ ਇੱਕ ਪਾਸੇ ਦੋਸ਼ੀ ਫਿਰਦੇ ਆ ਨਸ਼ਾ ਵੇਚਦੇ ਫਿਰਦੇ ਆ ਚਿੱਟਾ ਫਿਰਦੇ ਆ ਉਧਰ ਪਰ ਮੂੰਹ ਨਹੀਂ ਕਰਦਾ ਆ ਜਿਹੜਾ ਕਿਸਾਨ ਨੂੰ ਲਿਆਂਦਾ ਇਹਦੀ ਨਖੇਦੀ ਕਰਦੇ ਆ ਤੇ ਜਿੰਨਾ ਚਿਰ ਕਿਸਾਨ ਨੂੰ ਛੜਦਾ ਨਹੀਂ ਇਹ ਉਹਨਾਂ ਚਿਰ ਇਹਦਾ ਘਰਾਓ ਆ ਜਿਹੜਾ ਜਾਰੀ ਰਹੂਗਾ ਬੰਦ ਰੱਖਾਂਗੇ ਕਰੋ ਅੰਦਰ ਕਰਕੇ ਤੇ ਜਦੋਂ ਆਰਓ ਆਕੇ ਜਾਂ ਇਹਨਾਂ ਦਾ ਸਿਵਲ ਪ੍ਰਸ਼ਾਸਨ ਦਾ ਅਧਿਕਾਰੀ ਵਿਸ਼ਵਾਸ ਦਿਵਾਊਗਾ ਵੀ ਕਿਸਾਨ ਤੇ ਕੋਈ ਪਰਚਾ ਨਹੀਂ ਮਪਾਊਗਾ ਉਦੋਂ ਅਸੀਂ ਇਹਦਾ ਕਰੋ ਛੱਡਾਂਗੇ ਦੋਨੇ ਗੇਟ ਥਾਣੇ ਦੇ ਬਿਲਕੁਲ ਬੰਦ ਹੈ ਤੇ ਗਾਂਹਾਂ ਵਾਸਤੇ ਇਹ ਜੇ ਐਸਐਚਓ ਨੂੰ ਕਹਿੰਦੇ ਆ ਵੀ ਇਹ ਜਿਹੜਾ ਸਰਕਾਰ ਹੈ ਇਹ ਜਿਹੜਾ ਐਸਐਚਓ ਨੂੰ ਸਸ਼ਕਾਰ ਕੇ ਛੱਡ ਦਿੰਦੀ ਹੈ ਇੱਕ ਅੰਨਦਾਤਾ ਨੂੰ ਕੁੱਟਣ ਵਾਸਤੇ ਗਾਣਾ ਦੇਣ ਵਾਸਤੇ ਤੇ ਲੁੱਟਣ ਵਾਸਤੇ ਉਹਨਾਂ ਨੂੰ ਗਰੇਜ ਆਵੇ ਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਜਿਹੜਾ ਖਵਾਜਾ ਉਹ ਗਲਤ ਭੁਗਤਣਾ ਪਵੇਗਾ